ਪਾਈ ਸਾਹਿਬ ਆਏ ਜਗਜੀਤ ਸਿੰਘ ਜੀ ਦੇ ਸਮਰਥਨ ਵਿੱਚ ਸਤਿਗੁਰੂ ਜੀ ਸਾਰੀ ਨਗਰ ਨੇ ਸੰਗਤ ਨੇ ਸਤਿਗੁਰੂ ਜੀ ਅਰਦਾਸ ਤੂ ਅਪਰੰਤ ਓਕੜਤਾ ਆਦੇ ਸਤਿਗੁਰੂ ਜੀ ਸਵੇਰ ਤੋਂ ਲੈ ਕੇ ਸ਼ਾਮ ਤਾਈ ਬੈਠਣਾ ਹੈ ਸਤਿਗੁਰੂ ਜੀ ਸੰਗਤਾਂ ਦੇ ਸਿਰ ਤੇ ਮੇਰਾ ਉਤਰ ਰੱਖਣਾ ਸੰਗ ਰੂਪੇ ਸਹਾਇ ਹੋਣਾ ਕਿਰਪਾ ਕਰਨੀ ਜੀ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਆਪ ਜੀ ਨੇ ਆਪ ਜੀ ਦੇ ਦੱਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਦੀ ਜਰਨਾ ਤੁਮੜਾ ਵਿੱਚ ਅਰਦਾਸ ਬੇਨਤੀ ਜੋਤਰੀ ਪ੍ਰਾਰਥਨਾ ਹੈ ਜੀ ਇਸ ਵਿਰੇ ਦੀ ਅਰਦਾਸ ਬੇਨਤੀ ਆਪ ਜੀ ਨੇ ਦਰਤੇ ਪ੍ਰਵਾਨ ਕਰਨੀ ਸਤਿਗੁਰੂ ਜੀ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨਾ ਗੁਨਤਾਸ ਦੀ ਮਾ ਬਾ ਕਾ ਅਨਸਾਰ ਸਤਿਗੁਰੂ ਜੀ ਸਮੋਹੀ ਨਗਰ ਡੱਲੇਵਾਲੇ ਦੀ ਸੰਗਤ ਵੱਲਿਓ ਸਤਿਗੁਰੂ ਜੀ ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਦਰ ਕਰਦੇ ਸੇਵਾਦਾਰ ਦਰ ਕਰਦੇ ਸੰਧਾਲੂ ਭਾਈ ਸਾਬਾਈ ਜਗਜੀਤ ਸਿੰਘ ਜੀ ਪ੍ਰਦਾਨ ਜੋ ਸਤਿਗੁਰੂ ਜੀ ਸੁਮਤੀ ਆ ਸੰਗਤ ਦੇ ਹਾਂ ਮੰਗਨ ਮੁਖ ਰੱਖ ਕੇ ਸਤਿਗੁਰੂ ਜੀ ਕਨੌਰੀ ਬਾਦਰ ਤੇ ਬਾਦਰਾਂ ਤੇ ਸਤਿਗੁਰੂ ਜੀ ਜੋ ਧਰਮੇ ਚੱਲ ਰਹੇ ਹਨ ਸਤਿਗੁਰੂ ਜੀ ਉਹਦੇ ਵਿੱਚ ਭੁੱਖਾੜਤਾ ਤੇ ਬਰਨਵੱਤ ਤੇ ਬੈਠੇ ਹਨ ਸਤਿਗੁਰੂ ਜੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਵਾਸਤੇ ਤੇ ਮੋਰ ਕੀ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰੂ ਜੀ ਨੇ ਸਮੂਹੀ ਨਗਰ ਦੀ ਦੰਡੀ ਮਾਰੀ ਸੰਗਤ ਬਧੀਆਂ ਸਤਿਗੁਰੂ ਜੀ ਆਪ ਜੀ ਦੇ ਚਰਨਾ ਕਮਲਾ ਰੇਖੀ ਅਰਦਾਸ ਬੇਨਤੀ ਹੈ ਜੀ ਆਪ ਜੀ ਨੇ ਕਿਰਪਾ ਕਰਨੀ ਭਾਈ ਸਾਹਿਬ ਪਾਣੀ ਜਗਜੀਤ ਸਿੰਘ ਜੀ ਪ੍ਰਧਾਨ ਜੀ ਨੂੰ ਸਤਿਗੁਰੂ ਜੀ ਕਿਰਪਾ ਕਰਨੀ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜਿੰਨੀਆਂ ਵੀ ਸੰਗਤਾਂ ਸਤਿਗੁਰੂ ਜੀ ਬਾਦਰਾ ਤੇ ਧਰਮੇ ਦੇ ਵਿੱਚ ਬੈਠੀਆਂ ਹਨ ਸਤਿਗੁਰੂ ਜੀ ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਨਗਰ ਦੀ ਸੰਗਤ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਕਰਨਾ ਤੁਮਲਾ ਵੇਖੇ ਅਰਦਾਸ ਬੇਨਤੀ ਹੈ ਆਪ ਜੀ ਨੇ ਕਿਰਪਾ ਕਰਨੀ ਭਾਈ ਸਾਹਿਬ ਐ ਜਰਜੀਤ ਸਿੰਘ ਜੀ ਪ੍ਰਧਾਨ ਅਤੇ ਸਮੁੱਚੀਆਂ ਸੰਗਤਾਂ ਨੂੰ ਦੇਹ ਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ਣੀਆਂ ਸਤਿਗੁਰੂ ਜੀ ਜੋ ਵੀ ਸੰਗਤਾਂ ਨੇ ਮੰਗਾ ਹਨ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਨੀ ਸਿਰ ਤੇ ਮੇਰਾ ਮੁਥਰਾ ਕੇ ਸਤਿਗੁਰੂ ਜੀ ਆਪ ਜੀ ਦੇ ਕਾਰਜ ਹਨ ਆਪ ਜੀ ਨੇ ਸੰਪੂਰਨ ਕਰਵਾ ਲੈਣੇ ਕਿਰਪਾ ਕਰਨੀ ਸੰਤਾਂ ਦੇ ਅੰਦ ਸੰਗ ਹੋ ਕੇ ਸਹਾਇ ਹੋਣਾ ਸਤਿਗੁਰੂ ਜੀ ਸਾਰੀਆਂ ਸੰਤਾਂ ਨੂੰ ਦੇ ਰੋਪਾ ਸੰਤ ਸਿੱਖੀਆਂ ਚੜ੍ਹਦੀਆਂ ਕਲਾ ਬਖਸ਼ ਕਰਨੀਆਂ ਸਤਿਗੁਰੂ ਜੀ ਆਪ ਜੀ ਦੇ ਪ੍ਰਿੰਡ ਡੱਲੇਵਾਰੇ ਦੀ ਸੰਗਤ ਵਰਿਆਂ ਪਾਈ ਸਾਹਿਬ ਆਏ ਜਗਜੀਤ ਸਿੰਘ ਜੀ ਦੇ ਸਮਰਥਨ ਵਿੱਚ ਸਤਿਗੁਰੂ ਜੀ ਸਾਰੀ ਨਗਰ ਨੇ ਸੰਗਤ ਨੇ ਸਤਿਗੁਰੂ ਜੀ ਅਰਦਾਸ ਤੂ ਅਪਰੰਤ ਓਕੜ ਤਾਲ ਤੇ ਸਤਿਗੁਰੂ ਜੀ ਸਵੇਰ ਤੋਂ ਲੈ ਕੇ ਸ਼ਾਮ ਤਾਈ ਬੈਠਣਾ ਹੈ ਸਤਿਗੁਰੂ ਜੀ ਸੰਗਤਾਂ ਦੇ ਸਿਰ ਤੇ ਮੇਰਾ ਪੁੱਤਰ ਰੱਖਣਾ ਸੰਗ ਰੂਪੇ ਸਹਾਇ ਹੋਣਾ ਕਿਰਪਾ ਕਰਨੀ ਜੀ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਆਪ ਜੀ ਨੇ ਆਪ ਜੀ ਦੇ ਦਰ ਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਐਸ ਵੇਲੇ ਸਮੂਚੀ ਨਗਰ ਦੀ ਸੰਗਤ ਵੱਲੋਂ ਸਤਿਗੁਰੂ ਜੀ ਆਪਣੇ ਦਸਾਂ ਨਾਮਾਂ ਦੀ ਕਿਰਤ ਕਮਾਈ ਦੇ ਵਿੱਚੋਂ ਪਵਿੱਤਰ ਖੜਾ ਪ੍ਰਸ਼ਾਦੀ ਦੀਗ ਸਜਾ ਕੇ ਆਪ ਜੀ ਦੇ ਹੁਰੀ ਅੰਦਰ ਹਾਜ਼ਰ ਹੋਈ ਹੈ ਅਨੇਕ ਪ੍ਰਕਾਰ ਭੋਜਨ ਕੋ ਕੀ ਬਹੁ ਵਿੰਨਨ ਮਿਸ਼ਟਾਈ ਕ੍ਰੀਮ ਪਾਕਸਾ ਸੋਜ ਪਵਿੱਤਰ ਆਹਮ ਨਾਮ ਨੂੰ ਭੋਗ ਹਰ ਲਾਏ ਆਪ ਜੀ ਕੀ ਦੇ ਕੋ ਭੋਗ ਲੱਗੇ ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਵਰਤੋਂ ਨਾਮ ਬਾਣੀ ਗੁਰੂ got